ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਸਤਿਗੁਰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਚੌਪਦੇ ਚਾਰ ਪਦਿਆਂ ਵਾਲੇ ਪਾਤਸ਼ਾਹ ਜੀ ਸ਼ਬਦ ਉਚਾਰਨ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਹ ਜੋ ਸ਼ਬਦ ਹੈ 349 ਤੇ 50 ਅੰਗ ਤੇ ਭਾਈ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਸਾ ਮਹੱਲਾ ਪਹਿਲਾ। ਤਾਲ ਮੰਦੀਰ ਘਟ ਕੇ ਘਾਟ, ਦੋ ਲੱਗੋ ਦੁਨੀਆ ਵਾਜੇ ਵਾਜ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਿਤਾ ਭਾਈ ਮਨ ਨੂੰ ਸੰਬੋਧਨ ਕਰਦੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਕਲਯੁਗ ਦਾ ਪਾਤਸ਼ਾਹ ਜੀ ਹਾਲ ਦਰਸਾਉਂਦੇ ਹਨ। ਤਾਲ ਮੰਦੀਰੇ ਕਹਿੰਦੇ ਹਨ ਪੈਰਾਂ ਦੇ ਘੁੰਗਰਾਂ ਨੂੰ, ਤੇ ਤਾਲ ਕਹਿੰਦੇ ਹਨ ਛੈਣਿਆਂ ਨੂੰ। ਛੈਣੇ ਅਤੇ ਘੁੰਗਰੂ ਘਟ ਕੇ ਘਾਟ ਕਹਿੰਦੇ ਮਨ ਜਿਹੜਾ ਹੈ, ਮਨ ਜਿਹੜਾ ਹੈ ਇਹਨੇ ਫੁਰਨਿਆਂ ਰੂਪ ਪੈਰਾਂ ਦੇ ਵਿੱਚ ਕਹਿੰਦੇ ਛੈਣੇ ਪਾਏ ਹੋਏ ਹਨ, ਘੁੰਗਰੂ ਪਾਏ ਹੋਏ ਹਨ, ਛੈਣੇ ਬੰਨੇ ਹੋਏ ਹਨ। ਸਤਿਗੁਰੂ ਜੀ ਮਨ ਨੂੰ ਸੰਬੋਧਨ ਕਰਦੇ ਹਨ ਸ਼ਬਦ ਵਿੱਚ। ਪਾਤਸ਼ਾਹ ਜੀ ਕਹਿੰਦੇ ਮਨ ਹੈ ਜਿਹੜਾ, ਇਹਨੇ ਪਾਤਸ਼ਾਹ ਜੀ ਕਹਿੰਦੇ ਫੁਰਨਿਆਂ ਰੂਪੀ ਛੈਣੇ ਅਤੇ ਘੁੰਗਰੂ ਬੰਨੇ ਹੋਏ ਹਨ, ਘਟ ਕੇ ਘਾਟ।
ਇਹ ਸ੍ਰਿਸ਼ਟੀ ਦੇ ਵਿੱਚ, ਸੰਸਾਰ ਦੇ ਵਿੱਚ ਇਹ ਮਨ ਹੈ ਜਿਹੜਾ ਇਹ ਛੈਣੇ ਅਤੇ ਘੁੰਗਰੂ ਵਜਾ ਕੇ ਫੁਰਨੇ ਪੈਦਾ ਕਰਦਾ, ਔਗਣ ਵਿਕਾਰ ਪੈਦਾ ਕਰਦਾ। ਇਹ ਪਾਤਸ਼ਾਹ ਜੀ ਕਹਿੰਦੇ ਦੋ ਲੱਖ ਤੋਂ ਭਾਵ ਢੋਲਕ ਢੋਲ, ਦੋ ਲੱਖ ਦੁਨੀਆ ਵਾਜੇ ਵਾਜ, ਦੁਨੀਆ ਜਿਹੜੀ ਹੈ ਉਹ ਆਪਣੇ ਗਲ ਦੇ ਵਿੱਚ ਢੋਲ ਪਾ ਕੇ ਵਜਾ ਰਹੀ ਹੈ। ਢੋਲ ਦੇ ਆਵਾਜ਼ ਦੇ ਨਾਲ ਦੁਨੀਆ ਮਨ ਦੇ ਪਿੱਛੇ ਫੁਰਨਿਆਂ ਦੇ, ਪਾਤਸ਼ਾਹ ਜੀ ਕਹਿੰਦੇ ਪੂਰਤੀ ਵਾਸਤੇ ਇਹ ਢੋਲ ਗਲ ਵਿੱਚ ਪਿਆ ਹੋਇਆ ਵਜਾ ਰਹੀ ਹੈ। ਇਹ ਸ੍ਰਿਸ਼ਟੀ ਦੇ ਲੋਕ ਮਾਇਆ ਦੇ ਨਾਚ ਨੱਚ ਰਹੇ ਹਨ, ਮਾਇਆ ਜਿਹੜੀ ਇਹਨੂੰ ਹੱਥ ਦੀ ਤਲੀ ਤੇ ਰੱਖ ਕੇ ਨਚਾ ਰਹੀ ਹੈ। ਸ੍ਰਿਸ਼ਟੀ ਜਿਹੜੀ ਆ, ਸੰਸਾਰ ਦੇ ਜੀਵ ਮਨੁੱਖ ਜਿਹੜਾ ਇਹਦੇ ਮਾਇਆ ਦੇ ਮਕੜ ਵਿੱਚ ਵਸ ਵਿੱਚ ਪਿਆ ਹੋਇਆ ਢੋਲ ਨੂੰ ਵਜਾਈ ਜਾਂਦਾ ਹੈ। ਨਾਰਦ ਨਾਚੇ ਕਾਲ ਕੈ ਭਾਉ। ਪਾਤਸ਼ਾਹ ਜੀ ਕਹਿੰਦੇ ਨਾਰਦ ਮੁਨੀ ਜਿਹੜਾ ਉਹ ਵੀ ਪਾਤਸ਼ਾਹ ਜੀ ਕਹਿੰਦੇ ਕਲਯੁਗ ਦੇ ਵਿੱਚ ਫਸਿਆ ਹੋਇਆ ਨਾਚ ਨੱਚ ਰਿਹਾ ਹੈ। ਜਤੀ ਸਤੀ ਕਹਿ ਰਾਖੇ ਭਾਉ। ਜਤ ਸਤ ਦੇ ਵਾਸਤੇ ਪਾਤਸ਼ਾਹ ਜੀ ਕਹਿੰਦੇ ਕਲਯੁਗ ਵਿੱਚ ਜਗ੍ਹਾ ਹੀ ਨਹੀਂ ਬਚੀ। ਜਿਹੜਾ ਜਤ ਸਤ ਸੀ ਨਾ, ਉਹਦੇ ਵਾਸਤੇ ਕਲਯੁਗ ਦੇ ਵਿੱਚ ਜਗ੍ਹਾ ਹੀ ਨਹੀਂ ਹੈ, ਕਿਉਂਕਿ ਜਗ੍ਹਾ ਤਾਂ ਤਾਂ ਹੋਣੀ ਸੀ ਜੇ ਅਸੀਂ ਫੁਰਨਿਆਂ ਤੋਂ, ਕਾਲ ਤੋਂ, ਇਹ ਕਲਯੁਗ ਤੋਂ, ਇਹਦੇ ਪਹਿਰੇ ਤੋਂ ਪਰੇ ਹੁੰਦੇ। ਪਰ ਪਾਤਸ਼ਾਹ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਵੇਖੋ ਉਸ ਵੇਲੇ ਹਾਲ ਦਰਸਾ ਰਹੇ ਹਨ। ਸਤਿਗੁਰੂ ਜੀ ਗੁਰੂ ਨਾਨਕ ਮਹਾਰਾਜ ਜੀ ਕਲਯੁਗ ਦਾ ਹਾਲ ਦੱਸ ਰਹੇ ਹਨ ਕਿ ਕਲਯੁਗ ਦੇ ਵਿੱਚ ਇਸ ਤਰ੍ਹਾਂ ਹੋਣਾ ਹੈ। ਤੇ ਮਹਾਰਾਜ ਜੀ ਦੇ ਬਚਨ ਦੇਖੋ ਸੱਤ ਹਨ, ਹੁਣ ਸੱਤ ਹੋ ਰਹੇ ਹਨ। ਸ਼ਬਦ ਦਾ ਦੇਖੋ ਅਰਥ ਸਮਝ ਕੇ ਕੀ ਕਲਯੁਗ ਵਿੱਚ ਇਸ ਤਰ੍ਹਾਂ ਹੀ ਹੈ, ਜਤ ਸਤ ਤਾਂ ਖਤਮ ਹੀ ਹੋ ਚੁੱਕਾ ਹੈ, ਮਾਇਆ ਦਾ ਨਾਚ ਨੱਚ ਰਿਹਾ ਸੀ। ਪਾਤਸ਼ਾਹ ਜੀ ਕਹਿੰਦੇ ਜਤ ਸਤ ਵਾਸਤੇ ਕੋਈ ਜਗ੍ਹਾ ਨਹੀਂ ਹੈ। ਜਤ ਸਤ ਕਹੈ ਰਾਖੇ ਪਾਓ। ਕਹਿੰਦੇ ਜਤ ਸਤ ਕਿੱਥੇ ਪਾ ਰੱਖੇ, ਆਪਣਾ ਪੈਰ ਰੱਖੇ, ਕੋਈ ਜਗ੍ਹਾ ਬਚੀ ਹੋਏ ਜਿੱਥੇ ਜਤ ਸਤ ਪੈਰ ਰੱਖੇ? ਅਸੀਂ ਤਾਂ ਛੱਡੀ ਨਹੀਂ ਜਗ੍ਹਾ ਜਤ ਸਤ ਵਾਸਤੇ। ਅਸੀਂ ਔਗਣਾਂ ਦੇ ਨਾਲ ਸੰਸਾਰੀ ਕਾਲ ਵਸ ਪਏ ਹੋਏ ਆ। ਮਹਾਰਾਜ ਜੀ ਕਹਿੰਦੇ ਕਲਯੁਗ ਦਾ ਕਿੰਨਾ ਜ਼ਿਆਦਾ ਪ੍ਰਭਾਵ ਫੈਲ ਚੁੱਕਾ ਹੈ। ਨਾਨਕ ਨਾਮ ਵਿਟੋਂ ਕੁਰਬਾਨ, ਪਾਤਸ਼ਾਹ ਜੀ ਕਹਿੰਦੇ ਅਸੀਂ ਤਾਂ ਉਹਦੇ ਨਾਮ ਤੋਂ ਸਦਕੇ ਜਾਂਦੇ ਹਾਂ। ਨਾਨਕ ਨਾਮ ਵਿਟੋਂ ਕੁਰਬਾਨ, ਕਹਿੰਦੇ ਪ੍ਰਭੂ ਦੇ ਪਰਮੇਸ਼ਰ ਦੇ ਨਾਮ ਤੋਂ ਕੁਰਬਾਨ ਹਾਂ। ਅੰਧੀ ਦੁਨੀਆ ਸਾਹਿਬ ਜਾਣ, ਪਰ ਕਹਿੰਦੇ ਦੁਨੀਆ ਅੰਨ੍ਹੀ ਹੈ। ਪਾਤਸ਼ਾਹ ਜੀ ਕਹਿੰਦੇ ਦੁਨੀਆਦਾਰ ਲੋਕ ਅੰਨ੍ਹੇ ਪਏ ਹਨ, ਉਹ ਸਾਹਿਬ ਨੂੰ ਜਾਣ ਨਹੀਂ ਪਾਏ, ਉਹ ਮਾਲਕ ਨਾਲ ਜਾਣ ਪਛਾਣ ਨਹੀਂ ਕਰ ਪਾਏ, ਉਹ ਸ੍ਰਿਸ਼ਟੀ ਦੇ ਪਾਲਣਹਾਰੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੈ, ਕਿਉਂਕਿ ਅੰਨ੍ਹਾਪਣ ਹੈ, ਅਗਿਆਨਤਾ ਦਾ ਅੰਧੇਰਾ ਅੱਖਾਂ ਅੱਗੇ ਛਾਇਆ ਪਿਆ ਹੈ। ਦੁਨੀਆ ਦੇ ਮਹਾਰਾਜ ਜੀ ਕਹਿੰਦੇ ਸਾਹਿਬ ਨੂੰ ਜਾਣਦੀ ਨਹੀਂ ਹੈ, ਸ੍ਰਿਸ਼ਟੀ ਦੇ ਮਾਲਕ ਨੂੰ ਤਾਂ ਪਛਾਣਦੇ ਨਹੀਂ ਹਨ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਬਚਨ ਕਰਦੇ ਹਨ, ਭਾਈ ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੇ ਘਰ ਆਏ। ਪਾਤਸ਼ਾਹ ਜੀ ਕਹਿੰਦੇ ਦੇਖੋ ਇਹ ਹਾਲ ਹੈ ਕਲਯੁਗ ਦਾ। ਕਹਿੰਦੇ ਚੇਲਾ ਜਿਹੜਾ ਗੁਰੂ ਨੂੰ ਖਾਈ ਜਾਂਦਾ, ਚੇਲਾ ਬਣਦਾ ਨਾ ਜਿਹੜਾ ਗੁਰੂ ਨੂੰ ਸੁੱਖ ਦੇਣ ਵਾਸਤੇ ਗੁਰੂ ਦੀ ਆਗਿਆ ਮੰਨਦਾ ਹੈ। ਤੇ ਪਰ ਇੱਥੇ ਚੇਲਾ ਮਹਾਰਾਜ ਜੀ ਕਹਿੰਦੇ ਕਲਯੁਗ ਦਾ ਚੇਲਾ ਕੈਸਾ ਹੋਵੇਗਾ? ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਇੱਥੇ ਚੇਲਾ ਵੀ ਮਾਇਆ ਕਰਕੇ ਬਣੇਗਾ। ਕਲਯੁਗ ਦੇ ਵਿੱਚ ਗੁਰੂ ਦਾ ਚੇਲਾ ਵੀ ਉਹੀ ਬਣੇਗਾ, ਗੁਰੂ ਨੂੰ ਖਾਣ ਵਾਸਤੇ ਗੁਰੂ ਤੋਂ ਵੀ ਮਾਇਆ ਲਏਗਾ। ਮਹਾਰਾਜ ਜੀ ਕਹਿੰਦੇ ਤਾਮ ਪ੍ਰੀਤ ਵਸੇ ਘਰ ਆਏ। ਕਹਿੰਦੇ ਚਾਰ ਰੋਟੀਆਂ ਵਾਸਤੇ, ਭੋਜਨ ਵਾਸਤੇ ਤਾਮ ਪ੍ਰਸ਼ਾਦੇ ਨੂੰ ਕਹਿੰਦੇ ਆ। ਕਹਿੰਦੇ ਆਪਣੇ ਪੇਟ ਵਾਸਤੇ, ਪੂਰਤੀ ਕਰਨ ਵਾਸਤੇ ਤਾਮ ਪ੍ਰੀਤ ਕਿਸੇ ਦੇ ਘਰ ਵਿੱਚ ਉਹ ਚੇਲਾ ਵਸਦਾ, ਗੁਰੂ ਦੇ ਘਰ ਵਿੱਚ ਉਹ ਵਾਸ ਕਰ ਲੈਂਦਾ। ਕਾਹਦੇ ਵਾਸਤੇ? ਇੱਕ ਮਾਇਆ ਵਾਸਤੇ, ਮਾਇਆ ਦੀ ਪੂਰਤੀ ਵਾਸਤੇ, ਇੱਕ ਭੋਜਨ ਦੀ ਇੱਛਾ ਰੱਖਦੇ ਹੋਏ ਤੇ ਪਾਤਸ਼ਾਹ ਜੀ ਕਹਿੰਦੇ ਚੇਲਾ ਬਣਦਾ। ਇਹ ਕਲਯੁਗ ਦਾ ਚੇਲਾ ਹੈ। ਪਾਤਸ਼ਾਹ ਜੀ ਕਹਿੰਦੇ ਸੱਚਾ ਨਹੀਂ ਹੈ। ਕਹਿੰਦੇ ਗੁਰੂ ਪਾਸੋਂ ਮੰਗਣ ਵਾਸਤੇ ਜਾਂਦਾ ਚੇਲਾ, ਤੇ ਪਾਤਸ਼ਾਹ ਜੀ ਕਹਿੰਦੇ ਫਿਰ ਪ੍ਰਾਪਤੀ ਥੋੜਾ। ਜੇ ਸਿਉ ਵਰਿਆ ਜੀਵਨ ਖਾਣ। ਤੇ ਮਹਾਰਾਜ ਜੀ ਕਹਿੰਦੇ ਜੇ 100 ਸਾਲ ਵੀ ਅਸੀਂ ਜਿਉਂ ਜਾਈਏ, 100 ਵਰਿਆਂ ਵੀ ਅਸੀਂ ਆਪਣੀ ਉਮਰ ਭੋਗ ਲਈਏ, ਫਿਰ ਵੀ ਪਾਤਸ਼ਾਹ ਜੀ ਕਹਿੰਦੇ ਸੋਹਣਾ ਖਾਣ ਪਾਣ ਹੋਵੇ, ਸੋਹਣਾ ਰਾਜ ਹੋਵੇ ਸਾਡੇ ਕੋਲ, ਸੁੱਖ ਹੋਣ, ਖਾਣ ਪਾਣ ਲਈ ਬਹੁਤਾ ਹੋਵੇ, ਤੇ ਫਿਰ ਕਹੀਏ ਕਿ ਅਸੀਂ ਸਾਡੀ ਆਤਮਾ ਸੁੱਖ ਲੈ ਲੇਗੀ। ਪਾਤਸ਼ਾਹ ਜੀ ਕਹਿੰਦੇ ਨਹੀਂ। ਕਹਿੰਦੇ ਜੇ 100 ਵਰਿਆਂ ਜੀਵਨ ਖਾਨ, ਫਿਰ ਵੀ ਫੇਲ ਆ ਅਸੀਂ। ਮਹਾਰਾਜ ਜੀ ਕਹਿੰਦੇ ਖਾਂਦੇ ਪਾਂਦੇ ਫਿਰ ਵੀ ਅਸੀਂ ਖਾਲੀ ਤੁਰ ਜਾਵਾਂਗੇ। ਮਾਇਆ ਦਾ ਸੰਸਾਰੀ ਸੁੱਖ ਤਾਂ ਅਸੀਂ ਭੋਗਾਂਗੇ, ਪਰ ਆਤਮਾ ਸਾਡੀ ਫਿਰ ਵੀ ਦੁਖੀ ਰਹੇਗੀ, ਫਿਰ ਵੀ ਵਾਂਝੀ ਰਹਿ ਜਾਏਗੀ। ਐਸੇ ਲੋਕ ਹਨ ਜਿਹੜੇ 100 ਸਾਲ ਆਯੂ ਭੋਗਦੇ ਹਨ।
ਕਈਆਂ ਦੀ 100 ਸਾਲ ਤੋਂ ਵੀ 150-150 ਸਾਲ ਟੱਪ ਜਾਂਦੀ ਸੀ, ਹੁਣ ਤਾਂ ਚਲੋ ਘੱਟ ਹੋ ਗਈ ਆਯੂ। ਹਜੇ ਵੀ ਬਜ਼ੁਰਗ ਕਈਆਂ ਨੇ ਜਿਹੜੇ 100 ਸਾਲ ਦੀ ਭੋਗਦੇ ਹਨ। ਕਈਆਂ ਦਾ ਖਾਣ ਪਾਣ ਵਿੱਚ ਵੀ ਧਿਆਨ ਰਹਿੰਦਾ। 100 ਸਾਲ ਜ਼ਿੰਦਗੀ ਜੀ ਕੇ ਵੀ ਦੁਖੀ ਰਹਿੰਦੇ ਹਨ। ਖਾਣ ਪੀਣ ਲਈ ਵੀ ਚੰਗਾ, ਮਾਇਆ ਟਕਾ ਵੀ ਸਹੀ, ਪਰ ਫਿਰ ਵੀ ਉਹ ਪਰਮੇਸ਼ਰ ਨੂੰ ਚੇਤੇ ਨਹੀਂ ਰੱਖਦੇ। ਜ਼ਿੰਦਗੀ ਲੰਘਾ 100 ਸਾਲ ਦੀ ਥੋੜੀ ਪੈ ਗਈ, ਉਹ ਵੀ ਥੋੜੀ ਜਾਪਦੀ ਹੈ ਉਹਨਾਂ ਲੋਕਾਂ ਨੂੰ। ਪਰ ਮਹਾਰਾਜ ਜੀ ਕਹਿੰਦੇ ਫਿਰ ਉਹਨਾਂ ਦਾ ਆਇਆ ਕਾਹਦਾ ਸਫਲ ਹੈ ਜੇ 100 ਵਰਿਆਂ ਵੀ ਜੀਵਨ ਖਾਨ, ਸੋਹਣਾ ਜੀ ਲਿਆ, ਸੋਹਣਾ ਪਾ ਲਿਆ, ਸੋਹਣਾ ਖਾ ਲਿਆ। ਮਹਾਰਾਜ ਜੀ ਕਹਿੰਦੇ ਫਿਰ ਵੀ ਉਹ ਖਾਲੀ ਚਲੇ ਗਏ, ਪ੍ਰਾਪਤੀ ਨਹੀਂ ਕਰ ਸਕੇ। ਜਿਹੜੇ ਕੰਮ ਵਾਸਤੇ ਭਾਈ, ਜਿਹੜੇ ਕਾਰਜ ਵਾਸਤੇ ਜਨਮ ਹੋਇਆ ਸੀ, ਮਨੁੱਖਾ ਦੇਹ ਪਾਈ ਸੀ, ਉਹ ਤਾਂ ਕੀਤਾ ਹੀ ਨਹੀਂ, ਉਹ ਅਧੂਰਾ ਛੱਡਤਾ। ਸੰਸਾਰੀ ਧੰਦਿਆਂ ਵਿੱਚ ਰਹਿ ਕੇ ਮਾਇਆ ਇਕੱਠੀ ਕਰਕੇ ਖਾਣ ਪੀਣ ਸੋਹਣਾ ਬਣਾ ਲਿਆ, ਬਸਤਰ ਸੋਹਣੇ ਪਹਿਨੇ, ਪਰ ਮਹਾਰਾਜ ਜੀ ਦੇ ਨਾਲ ਤਾਂ ਸੁਰਤੀ ਲਿਵ ਜੁੜੀ ਨਹੀਂ, ਉਹ ਮਾਇਆ ਵਿੱਚ ਹੀ ਸੁਰਤੀ ਜੁੜੀ ਰਹੀ। ਮਹਾਰਾਜ ਜੀ ਕਹਿੰਦੇ ਸੰਸਾਰ ਜੂਏ ਨੂੰ ਹਾਰ ਕੇ ਚਲੇ ਗਏ, ਇਹਨੂੰ ਹਾਰ ਕੇ ਚਲੇ ਗਏ ਸ੍ਰਿਸ਼ਟੀ ਤੋਂ, ਕੋਈ ਲਾਭ ਨਹੀਂ ਹੋਇਆ। ਇੱਥੇ ਖੰਡਨ ਕੀਤਾ ਸੀ ਗੁਰੂ ਨਾਨਕ ਮਹਾਰਾਜ ਨੇ, ਤਾਂ ਹੀ ਗਏ ਉਹ ਪਰਬਤਾਂ ਤੇ। ਉੱਥੇ 150 ਸਾਲ ਦੀ ਉਮਰ ਸੀ ਸਿੱਧਾਂ ਦੀ, ਜਿਨ੍ਹਾਂ ਨੇ ਕੁਝ ਵੀ ਪ੍ਰਾਪਤੀ ਨਹੀਂ ਸੀ ਕੀਤੀ, ਐਵੇਂ ਵਿਹਲੇ ਬੈਠੇ ਰਹੇ ਪਰਬਤਾਂ ਵਿੱਚ ਛਿਪ ਛਿਪ ਕੇ। ਤੇ ਪਾਤਸ਼ਾਹ ਨੇ ਉਹਨਾਂ ਨੂੰ ਵੀ ਥੱਲੇ ਤਾਰ ਲਿਆਂਦਾ। ਦੇਖੋ ਦੁਨੀਆ ਵਿੱਚ ਬਹੁਤੇ ਲੋਕ ਐਸੇ ਹੋਏ। ਤੇ ਮਹਾਰਾਜ ਜੀ ਕਹਿੰਦੇ ਇਹਦਾ ਕੋਈ ਲਾਭ ਨਹੀਂ ਹੈ ਭਾਈ। ਖਸਮ ਪਛਾਣੈ ਸੋ ਦਿਨ ਪਰਵਾਨ। ਪਾਤਸ਼ਾਹ ਜੀ ਕਹਿੰਦੇ ਉਹੀ ਦਿਨ ਭਾਈ, ਉਹੀ ਘੜੀ ਪ੍ਰਵਾਨ ਹੈ ਜਿਹੜਾ ਖਸਮ ਨੂੰ ਚੇਤੇ ਕਰਕੇ ਲੰਘੇ। ਜਿਸ ਦਿਨ ਖਸਮ ਨਾਲ ਸਾਡਾ ਮੇਲ ਹੋਇਆ, ਜਿਸ ਦਿਨ ਖਸਮ ਦੇ ਦਰਸ਼ਨ ਕਰ ਲਏ, ਖਸਮ ਪਰਮਾਤਮਾ ਹਰੀ ਜਿਹਨ ਉਦੋਂ ਨੂੰ ਪਾ ਲਿਆ, ਉਹ ਦਿਨ ਸੁਲੱਖਣਾ ਬਣ ਜਾਵੇਗਾ, ਉਹ ਘੜੀ ਸੁਲੱਖਣੀ ਹੋ ਜਾਵੇਗੀ। ਪਿਆਰਿਓ, ਉਹ ਸਮਾਂ ਸ਼ੁਭ ਬਣ ਜਾਵੇਗਾ ਜਿਸ ਦਿਨ ਅਸੀਂ ਸੱਚੇ ਮਾਲਕ ਦੇ ਸੱਚੇ ਪਾਤਸ਼ਾਹ ਦੇ ਦਰਸ਼ਨ ਕਰ ਲਏ, ਉਹਦੀ ਬਾਣੀ ਰਾਹੀਂ ਉਹਨੂੰ ਚੇਤੇ ਕਰ ਲਿਆ, ਉਹ ਦਿਨ ਸਾਡਾ ਲੇਖੇ ਚੋਂ ਕੱਟਿਆ ਜਾਵੇਗਾ, ਉਹ ਦਿਨ ਭਲਾ ਬਣ ਜਾਵੇਗਾ। ਨਹੀਂ ਤਾਂ ਅਸੀਂ ਤੁਰੇ ਫਿਰਦੇ ਹਾਂ, ਜ਼ਿੰਦਗੀ ਗਾਲ ਕੇ ਤੁਰ ਜਾਣਾ ਸਾਰਿਆਂ ਨੇ। ਇਹ ਵੀ ਦਿਨ ਪਰਵਾਨਾ ਜਿੱਥੇ ਨਾਮ ਜਪ ਲਿਆ, ਗੁਰੂ ਦੀ ਸੰਗਤ ਵਿੱਚ ਚਾਰ ਘੜੀ ਆਣ ਕੇ ਬੈਠੇ, ਮਹਾਰਾਜ ਦੇ ਦਰਸ਼ਨ ਕੀਤੇ, ਬਾਣੀ ਨੂੰ ਸੁਣ ਕੇ, ਵਿਚਾਰ ਸੁਣ ਕੇ, ਕੀਰਤਨ ਸੁਣ ਕੇ, ਉਹਦੀ ਸੰਗਤ ਕਰਕੇ ਹੱਥਾਂ ਦੇ ਨਾਲ ਉਹਦੀ ਸੇਵਾ ਕਮਾ ਲਈ। ਮਹਾਰਾਜ ਜੀ ਕਹਿੰਦੇ ਉਹ ਸਰੀਰ ਸਫਲ ਹੈ, ਉਹ ਮਨ ਰੂਪੀ ਭਾਂਡਾ ਧੁਪਣਾ ਸ਼ੁਰੂ ਹੋ ਜਾਂਦਾ ਜਿਹੜੇ ਗੁਰੂ ਦੇ ਦਰਸ਼ਨ ਪਾ ਲੈਂਦੇ ਹਨ। ਖਸਮ ਪਛਾਣੈ, ਮਹਾਰਾਜ ਜੀ ਕਹਿੰਦੇ ਸੋ ਦਿਨ ਪਰਵਾਨ। ਕਹਿੰਦੇ ਭਾਈ ਉਹ ਦਿਨ ਸ਼ੁਭ ਹੈ, ਉਹ ਭਲਾ ਹੈ ਭਾਈ ਉਹ ਦਿਨ ਜਿਸ ਦਿਨ ਖਸਮ ਨੂੰ ਚੇਤੇ ਕੀਤਾ। ਦਰਸ਼ਨ ਦੇਖੀਐ ਦਇਆ ਨ ਹੋਏ, ਤੇ ਨਹੀਂ ਤੇ ਮਹਾਰਾਜ ਜੀ ਕਹਿੰਦੇ ਕਲਯੁਗ ਦਾ ਕੈਸਾ ਪ੍ਰਭਾਵ ਹੈ। ਕਹਿੰਦੇ ਭਾਈ ਭਾਈ ਨੂੰ ਮਿਲਦਾ ਤਾਂ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਦਰਸ਼ਨ ਦੇਖਣ ਵਾਸਤੇ ਭਾਈ ਜਾਂਦਾ ਤੇ ਹੈ, ਪਰ ਮਾਇਆ ਦੀਆਂ ਲੜਾਈਆਂ ਝਗੜੇ ਇੰਨੇ ਜ਼ਿਆਦੇ ਹਨ। ਭਾਈ ਦਾ ਭਾਈ ਨਾਲ ਪ੍ਰੇਮ ਕਾਹਦਾ ਹੈ? ਮਾਇਆ ਦਾ। ਰਿਸ਼ਤੇਦਾਰ ਦਾ ਪ੍ਰੇਮ ਕਾਹਦਾ ਹੈ? ਮਾਇਆ ਦਾ। ਪਾਤਸ਼ਾਹ ਜੀ ਕਹਿੰਦੇ ਦਰਸ਼ਨ ਦੇਖੀਏ ਦਇਆ ਨਾ ਹੋਏ, ਹਿਰਦੇ ਵਿੱਚ ਦਇਆ ਜਿਹੜੀ ਆ ਉੱਡ ਚੁੱਕੀ ਹੈ ਖੰਭ ਲਾ ਕੇ। ਦਇਆ ਤੋਂ ਬਿਨਾਂ ਧਰਮ ਨਹੀਂ, ਭਰਮ ਵਿੱਚ ਨਹੀਂ ਪ੍ਰਵਿਰਤ ਹੁੰਦਾ ਮਨੁੱਖ। ਜਿੰਨਾ ਚਿਰ ਦਇਆ ਹੈ, ਆਪਸ ਦੇ ਵਿੱਚ ਪ੍ਰੇਮ ਹੈ, ਓਨਾ ਚਿਰ ਧਰਮੀ ਆ ਅਸੀਂ। ਪਰ ਦਇਆ ਕਿੱਥੇ ਰਹੀ ਹੈ? ਮਾਇਆ ਦੀ ਦਇਆ ਨਾ ਹਰ ਪਾਸੇ। ਚਾਰ ਪੈਸੇ ਹੱਥ ਤੇ ਤਲੀ ਤੇ ਆਣ ਤਾਂ ਦਇਆਵਾਨ ਹੈ ਦੂਜਾ ਭਰਾ। ਰਿਸ਼ਤੇਦਾਰ ਜੇ ਚਾਰ ਪੈਸੇ ਹਨ ਆਪਣੇ ਕੋਲ, ਜੇ ਉਧਾਰ ਨਹੀਂ ਲਾਈਏ ਪਿਆਰਿਓ, ਚਾਰ ਪੈਸੇ ਹਨ ਸਾਡੇ ਘਰ, ਤਾਂ ਸਾਰੇ ਰਿਸ਼ਤੇਦਾਰ ਭੱਜ ਭੱਜ ਕੇ ਆਉਣਗੇ, ਬੈਠਣਗੇ, ਆਓ ਜੀ ਆਓ ਜੀ ਕਰਨਗੇ। ਤੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿੱਦਣ ਮਾਇਆ ਭੱਜ ਗਈ, ਉਦਣ ਫਿਰ ਪ੍ਰੇਮ ਵੀ ਉੱਡ ਜਾਣਾ, ਉਦਣ ਦਰਸ਼ਨ ਵੀ ਨਹੀਂ ਕਰਨ ਨੂੰ ਚਿੱਤ ਕਰਨਾ। ਪਹਿਲੋਂ ਜਾਂਦੇ ਸੀ ਨਾ ਲੋਕ, ਗਰੀਬੀ ਹੁੰਦੀ ਸੀ, ਤੁਰ ਕੇ ਲੋਕ ਆਉਂਦੇ ਸੀ, ਆਪਸ ਦੇ ਵਿੱਚ ਮੇਲ ਸੀ ਰਿਸ਼ਤੇਦਾਰੀਆਂ ਦਾ, ਭੈਣ ਭਰਾਵਾਂ ਦਾ ਪਿਆਰ ਸੀ, ਵੱਡੇ ਵਿਹੜੇ ਹੁੰਦੇ ਸੀ, ਸਾਰੇ ਪਰਿਵਾਰ ਇਕੱਠੇ ਰਹਿੰਦੇ ਸੀ। ਵੱਡੇ ਵਿਹੜਿਆਂ ਦੇ ਵਿੱਚ ਸਾਰੇ ਪਰਿਵਾਰ ਇਕੱਠੇ ਹੁੰਦੇ ਸੀ, ਆਪਸ ਦੇ ਵਿੱਚ ਭਰਾਵਾਂ ਦਾ, ਭਰਜਾਈਆਂ ਦਾ, ਪੁੱਤਰਾਂ ਦਾ, ਧੀਆਂ ਦਾ ਮੇਲ ਹੁੰਦਾ ਸੀ। ਹੁਣ ਕਿਹਦਾ ਮੇਲ ਹੈ? ਅੱਜ ਮਾਇਆ ਨਹੀਂ ਸਾਡੇ ਕੋਲ, ਸਾਨੂੰ ਕੋਈ ਨਹੀਂ ਪਛਾਣੇਗਾ, ਕੋਈ ਰਿਸ਼ਤੇਦਾਰੀ ਨਹੀਂ ਰਹੀ, ਮਾਇਆ ਤੋਂ ਬਿਨਾਂ ਕੁਝ ਵੀ ਨਹੀਂ ਰਿਹਾ। ਸਿਫਤੀ ਕਲਯੁਗ ਦਾ ਇੰਨਾ ਜ਼ੋਰ ਜ਼ਿਆਦਾ ਹੈ। ਤੇ ਮਹਾਰਾਜ ਗੁਰੂ ਨਾਨਕ ਮਹਾਰਾਜ ਜੀ ਉਦੋਂ ਦੱਸ ਰਹੇ ਹਨ, ਕਹਿੰਦੇ ਦਰਸ਼ਨ ਦੇਖੇ ਦਇਆ ਨਾ ਹੋਏ, ਕਹਿੰਦੇ ਆਪਾਂ ਬਣਾਉਟੀਪਨ ਹੈ, ਦੇਖਾ ਦਾਖੀ ਹੈ ਨਾ ਬਣਾਉਟੀਪਨ। ਜਾਂਦੇ ਤੇ ਹਾਂ ਚਾਰ ਘੜੀ ਕਿਸੇ ਦੇ ਘਰ, ਰਿਸ਼ਤੇਦਾਰ ਦੇ, ਭੈਣ ਭਰਾ ਦੇ, ਪਰ ਉੱਥੇ ਵੀ ਮਾਇਆ ਦਾ ਹੀ ਪ੍ਰਭਾਵ ਹੈ ਨਾ। ਜੇ ਮਾਇਆ ਦਿੱਤੀ ਤਾਂ ਹੀ ਅਗਲਾ ਖੁਸ਼ ਹੁੰਦਾ, ਲਿਫਾਫਾ ਫੜਾ ਦਿਓ ਅਗਲਾ ਖੁਸ਼ ਹੈ, ਜੇ ਨਹੀਂ ਫੜਾ ਕੇ ਆਏ ਤੇ ਅਗਲਾ ਬਾਅਦ ਚ ਗਾਲਾਂ ਕੱਢਦਾ, ਯਾਰ ਇਹ ਕੀ ਲੈਣਾ ਹੈ ਸਾਡੇ ਘਰ, ਜਿਹਨੇ ਅੱਜ ਲਿਫਾਫਾ ਹੀ ਨਹੀਂ ਦਿੱਤਾ, ਮਾਇਆ ਹੀ ਨਹੀਂ ਦਿੱਤੀ, ਇਹ ਕਾਹਦੇ ਲਈ ਆਇਆ? ਜੇ ਸ਼ਗਨ ਹੀ ਨਹੀਂ ਦਿੱਤਾ, ਰੋਟੀ ਕਾਹਦੀ ਖਾਧੀ ਇਹਨੇ? ਇਹੀ ਹੈ ਮਾਇਆ ਦਾ ਪ੍ਰਭਾਵ। ਮਾਇਆ ਤੋਂ ਬਿਨਾਂ ਕੋਈ ਰਿਸ਼ਤਾ ਨਹੀਂ ਰਿਹਾ, ਕੋਈ ਪ੍ਰੇਮ ਪ੍ਰਭਾਵ ਨਹੀਂ, ਪਿਆਰ ਨਹੀਂ ਰਿਹਾ। ਮਾਇਆ ਦਾ ਚੱਕਰ ਵੀ, ਮਾਇਆ ਦਾ ਜਾਲ ਇੰਨਾ ਜ਼ਿਆਦਾ ਫੈਲ ਗਿਆ, ਮੋਹ ਰਿਸ਼ਤੇ ਖਤਮ ਹੋ ਚੁੱਕੇ ਹਨ, ਉੱਡ ਚੁੱਕੇ ਹਨ। ਤੇ ਮਹਾਰਾਜ ਜੀ ਕਹਿੰਦੇ ਦਇਆ ਹੀ ਨਹੀਂ ਹਿਰਦੇ ਵਿੱਚ, ਫਿਰ ਧਰਮੀ ਕਾਹਦੇ ਆ ਅਸੀਂ? ਜਦੋਂ ਦਇਆ ਤਰਸ ਖਤਮ ਹੋ ਗਿਆ ਤੇ ਧਰਮ ਆਪਣੇ ਆਪ ਪਿੱਛੇ ਹਟ ਜਾਣਾ। ਤੇ ਮਹਾਰਾਜ ਨੇ ਤੇ ਦਇਆ ਤੋਂ ਦੇਖੋ ਸਾਨੂੰ ਸਿੰਘ ਬਣਾਇਆ, ਦਇਆ ਸਿੰਘ, ਧਰਮ ਸਿੰਘ, ਹਿੰਮਤ ਸਿੰਘ। ਇਹ ਦੇਖੋ ਇਹਦੇ ਵਿੱਚ ਹੀ ਵੱਡਾ ਇਤਿਹਾਸ ਹੈ। ਪਹਿਲੋਂ ਦਇਆ ਲਿਆਂਦੀ ਉਹਨਾਂ ਨੇ, ਫਿਰ ਧਰਮ ਇਕੱਠਾ ਕੀਤਾ, ਫਿਰ ਹਿੰਮਤ ਆਈ, ਫਿਰ ਮੋਹ ਆਇਆ, ਫਿਰ ਖਾਲਸਾ ਬਣਿਆ ਨਾ ਸਾਹਿਬ ਤੇ ਜਾ ਕੇ। ਖਾਲਸਾ ਦਾ ਮੇਲ ਤਾਂ ਹੋਇਆ, ਸਮਿਲਨਤਾ ਇਹ ਸਾਡਾ ਪ੍ਰਮਾਤਮਾ ਨਾਲ। ਜੇ ਸਾਰੇ ਸਾਡੇ ਵਿੱਚ ਅਸੀਂ ਇਸ ਚੀਜ਼ਾਂ ਦੇ ਤਾਂ ਯੋਗ ਆ। ਬਾਦਸ਼ਾਹ ਜੀ ਕਹਿੰਦੇ ਤਾਂ ਧਰਮੀ ਆ ਜੇ ਸਾਡੇ ਅੰਦਰ ਇਹ ਸਾਰਾ ਪਨ ਹੈ, ਦਇਆ ਹੈ, ਧਰਮ ਹੈ, ਹਿੰਮਤ ਹੈ, ਉਹ ਹੈ ਤਾਂ ਹੀ ਅਸੀਂ ਖਾਲਸੇ ਹਾਂ, ਤਾਂ ਹੀ ਅਸੀਂ ਸਿੱਖ ਹਾਂ, ਜੇ ਗੁਰੂ ਤੋਂ ਸਿੱਖਦੇ ਹਾਂ। ਤੇ ਜੇ ਅਸੀਂ ਕਹਿ ਦਈਏ ਸਿੱਖਣ ਦੀ ਲੋੜ ਹੀ ਨਹੀਂ, ਅਸੀਂ ਤਾਂ ਬਣੇ ਬਣਾਏ ਸਿੱਖ ਹਾਂ। ਤੇ ਮਹਾਰਾਜ ਜੀ ਕਹਿੰਦੇ ਜੇ ਸਿੱਖ ਨੂੰ ਸਾਰੀ ਜ਼ਿੰਦਗੀ ਸਿੱਖਣਾ ਪੈਂਦਾ ਹੈ, ਸਿੱਖ ਸਿੱਖ ਕੇ ਉਹ ਸਿੱਖ ਬਣਦਾ ਹੈ, ਸਿੱਖ ਦਾ ਅਰਥ ਹੀ ਬਣਦਾ ਸਿੱਖੀ ਜਾ, ਸਾਰੀ ਜ਼ਿੰਦਗੀ ਗੁਰੂ ਤੋਂ ਗੁਣ ਸਿੱਖਦਾ ਰਹਿ ਤੇ ਤੂੰ ਇੱਕ ਦਿਨ ਸਿੱਖ ਕੇ ਪੂਰਾ ਬਣ ਜਾਏਗਾ, ਪੂਰੇ ਵਿੱਚ ਸਮਾ ਜਾਏਗਾ। ਜਦੋਂ ਪੂਰਾ ਸਿੱਖ ਕੇ, ਜਦੋਂ ਤੇਰੀ ਉਮਰਾਂ ਪੂਰੀ ਹੋਵੇਗੀ, ਤੂੰ ਪੂਰਾ ਸਿੱਖ ਚੁੱਕਾ ਹੋਏਗਾ, ਫਿਰ ਗੁਰੂ ਦੇ ਵਿੱਚ ਲੀਨ ਹੋ ਜਾਵੇਗਾ। ਤੇ ਮਹਾਰਾਜ ਜੀ ਕਹਿੰਦੇ ਖੁਦਾ ਅੱਗੇ ਬਚਨ ਕਰਦੇ ਨੇ ਪਾਤਸ਼ਾਹ ਜੀ ਕਹਿੰਦੇ ਇਹ ਕਲਯੁਗ ਦਾ ਵੱਡਾ ਪ੍ਰਭਾਵ ਹੈ, ਮਾਇਆ ਦਾ ਬਹੁਤ ਵੱਡਾ ਪ੍ਰਭਾਵ ਹੈ ਇਸ ਕਲਯੁਗ ਦੇ ਵਿੱਚ। ਲਏ ਦਿੱਤੇ ਬਿਨ ਰਹੇ ਨਾ ਕੋਏ, ਰਹਿੰਦਾ ਕੋਈ? ਦੇਖੋ ਕਿ ਮਹਾਰਾਜ ਨੇ ਬਚਨ ਕਰਤੇ, ਕਹਿੰਦੇ ਲੈਣ ਦੇਣ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਹੈਗੀ। ਜੇ ਮਾਇਆ ਰੱਖਦੇ ਆ ਤਲੀ ਤੇ ਤਾਂ ਕੰਮ ਹੁੰਦੇ ਹਨ, ਤਾਂ ਕੰਮ ਹੁੰਦੇ ਨੇ, ਮਾਇਆ ਰੱਖਣ ਤੋਂ ਬਿਨਾਂ ਕੋਈ ਨਹੀਂ ਪਛਾਣਦਾ। ਅੱਗੇ ਮਹਾਰਾਜ ਜੀ ਦੱਸ ਰਹੇ ਹਨ, ਰਾਜਾ ਨਿਉ ਕਰੇ ਹੱਥ ਹੋਏ। ਕਹਿੰਦੇ ਰਾਜਾ ਵੀ ਦੇਖੋ ਤਾਂ ਨਿਆਂ ਕਰਦਾ ਉਹਦੀ ਤਲੀ ਤੇ ਜਾ ਕੇ ਜਦੋਂ ਅਸੀਂ ਰਿਸ਼ਵਤ ਰੱਖਦੇ ਹਾਂ। ਅਫਸਰਾਂ ਕੋਲ ਜਾਂਦੇ ਹਾਂ ਕੰਮ ਕਰਾਉਣ, ਦੇਖੋ ਰਿਸ਼ਵਤ ਲੈ ਕੇ ਜਾਂਦੇ ਹਾਂ ਬਹੁਤੇ, ਤੇ ਜੇ ਨਾ ਦਈਏ ਕਈ ਕਈ ਸਾਲ ਉਹ ਗੇੜੇ ਮਰਵਾਈ ਜਾਂਦੇ ਹਨ। ਮੇਰਾ ਵੀ ਸਾਲ ਇੱਕ ਗੇੜੇ ਮਰਵਾਈ ਗਏ। ਪਲਾਟ ਲਿਆ ਸੀ, ਉਹ ਵੀ ਮਾਇਆ ਚੁੱਕੀ, 7-8 ਲੱਖ ਰੁਪਇਆ ਰਿਸ਼ਤੇਦਾਰਾਂ ਤੋਂ ਫੜਿਆ ਤੇ 1.5 ਸਾਲ ਮੈਂ ਗੇੜੇ ਮਾਰਦਾ ਰਿਹਾ NOC ਵਾਸਤੇ, ਤੇ ਸਿਰਫ 5000 ਦੀ ਰਿਸ਼ਵਤ ਸੀ। 5000 ਕਹਿੰਦੇ ਰੱਖੋ ਆਪਣੀ NOC ਲੈ ਜਾਓ। ਐਸੀ ਰਿਸ਼ਵਤ ਫੈਲੀ ਹੋਈ ਹੈ, ਹਰ ਕੋਈ ਅਫਸਰ ਰਿਸ਼ਵਤ ਭਾਲਦਾ, ਹਰ ਕੋਈ ਅਫਸਰ। ਇੱਥੇ ਗੁਰੂ ਨਾਨਕ ਮਹਾਰਾਜ ਜੀ ਦੱਸ ਵੀ ਰਹੇ ਹਨ, ਪਾਤਸ਼ਾਹ ਜੀ ਕਹਿੰਦੇ ਨੇ ਦਇਆਵਾਨ ਕੋਈ ਨਹੀਂ ਹੈ, ਰਾਜਾ ਨਿਉ ਕਰੇ ਹੱਥ ਹੋਏ। ਕਹਿੰਦੇ ਜੇ ਤੇਰੇ ਹੱਥ ਤੇ ਮਾਇਆ ਹੈ, ਰਾਜਾ ਵੀ ਇੱਥੇ ਤਾਂ ਨਿਆਂ ਕਰਦਾ, ਨਹੀਂ ਤਾਂ ਕਹਿੰਦਾ ਭੱਜ ਜਾ ਇੱਥੋਂ, ਧਰਮੀ ਹੋਏਗਾ ਘਰ ਹੋਏਗਾ ਦੌੜ ਜਾ। ਧਰਮੀ ਲੋਕਾਂ ਨੂੰ ਵੀ ਧੱਕੇ ਪੈਂਦੇ ਹਨ। ਧਰਮ ਦੇ ਵਾਸਤੇ ਜੇ ਕੋਈ ਧਰਮ ਦੀ ਜਾ ਕੇ ਆੜ ਲਏ ਨਾ ਕਿ ਵੀ ਮੈਂ ਧਰਮੀ ਆ, ਮੈਨੂੰ ਬਖਸ਼ ਦੋ, ਕਿੱਥੇ ਬਖਸ਼ਦੇ ਹਨ? ਉੱਥੇ ਤੇ ਗਰੀਬ ਨੂੰ ਧਰਮੀ ਨੂੰ ਕੋਈ ਪਛਾਣਦਾ ਨਹੀਂ ਹੈ, ਮਾਇਆ ਦਾ ਹੀ ਸਭ ਕੁਛ ਹੈ, ਹੱਥ ਤੇ ਮਾਇਆ ਰੱਖ ਦੋ, ਸਕਿੰਟ ਲੱਗੇਗਾ ਕੰਮ ਹੋਣ ਤੇ। ਨਹੀਂ ਤਾਂ ਗਰੀਬਾਂ ਦੀਆਂ ਵਿਚਾਰਿਆਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ, ਅਫਸਰ ਬਹਾਨੇ ਇੰਨੇ ਮਾਰਦੇ ਹਨ ਕਿ ਆਹ ਤੇਰਾ ਕਾਗਜ਼ ਗਲਤ ਹੈ, ਆਹ ਸਭ ਇੱਥੇ ਅਫਸਰ ਕੋਲ ਜਾ, ਉਹ ਗੇੜੇ ਮਰਵਾ ਮਾਰ ਕੇ ਮਨੁੱਖ ਨੂੰ ਪਾਗਲ ਕਰ ਦਿੰਦੇ ਹਨ। ਗੇੜੇ ਮਾਰ ਮਾਰ ਕੇ ਵਿਚਾਰਾ ਥੱਕ ਕੇ ਕਹਿੰਦਾ ਭਾਈ ਜਿੰਨੇ ਮਾਇਆ ਲੈਣੀ ਹੈ ਲਓ, ਮੇਰਾ ਕੰਮ ਕਰੋ। ਥੱਕ ਜਾਂਦਾ ਅਗਲਾ, ਦੁਖੀ ਹੋ ਜਾਂਦਾ ਯਾਰ, ਜਿੰਨੀ ਰਿਸ਼ਵਤ ਦੇਣੀ ਸੀ ਉਹਨੂੰ ਇਜਾਜ਼ਤ, ਉਹਦਾ ਤੇਲ ਫੁੱਕ ਜਾਂਦਾ, ਉਹ ਫਿਰ ਥੱਕ ਕੇ ਆਪਣੇ ਆਪ ਰਿਸ਼ਵਤ ਕੱਢਦਾ। ਕਿਉਂਕਿ ਇਹ ਰਾਜਾ ਜਿਹੜਾ ਪਾਤਸ਼ਾਹ ਜੀ ਕਹਿੰਦੇ ਉਹ ਨਿਆਂ ਹੀ ਤਾਂ ਕਰਦਾ, ਕਲਯੁਗ ਦਾ ਰਾਜਾ ਐਸਾ ਹੋਵੇਗਾ, ਹੱਥ ਤੇ ਮਾਇਆ ਹੋਏਗੀ ਤਾਂ ਨਿਆਂ ਹੋਏਗਾ, ਨਹੀਂ ਤੇ ਕੋਈ ਪੁੱਛੇਗਾ ਨਹੀਂ। ਕਹੇ ਖੁਦਾਏ ਨਾ ਮੰਨੇ ਕੋਈ। ਜੇ ਪਰਮੇਸ਼ਰ ਦਾ ਪਾਤਸ਼ਾਹ ਜੀ ਕਹਿੰਦੇ ਨਾਮ ਲੈ ਕੇ ਵੀ ਤਰਲਾ ਪਾਏਗਾ ਨਾ, ਕਿ ਪਰਮੇਸ਼ਰ ਤੇ ਭਉ ਕਰ, ਡਰ ਕਰ, ਮੇਰਾ ਕੰਮ ਕਰ ਦੇ, ਫਿਰ ਵੀ ਕੋਈ ਪਛਾਣੇਗਾ ਨਹੀਂ। ਮਹਾਰਾਜ ਜੀ ਕਹਿੰਦੇ ਖੁਦਾਏ ਕਹੇ ਨਾ ਮੰਨੇ ਕੋਈ। ਕਹਿੰਦੇ ਫਿਰ ਵੀ ਇਹ ਲੋਕ ਮੰਨਣਗੇ ਨਹੀਂ, ਫਿਰ ਵੀ ਮਾਇਆ ਹੀ ਲੈ ਕੇ ਕੰਮ ਕਰਨਗੇ। ਇਹ ਕਲਯੁਗ ਦੇ ਵਿੱਚ ਐਸਾ ਹੋਣਾ। ਮਹਾਰਾਜ ਜੀ ਕਹਿੰਦੇ ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫਰਮਾਨ। ਦੇਖੋ ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਜੀ ਕਹਿੰਦੇ ਮਾਨਸ ਜਿਹੜਾ ਹੈ ਇੱਕ ਬੂਹੇ ਤੇ ਬੰਨੇ ਹੋਏ ਕੁੱਤੇ ਦੀ ਤਰ੍ਹਾਂ ਹੈ। ਕੁੱਤਾ ਜਿਹੜਾ ਰੋਟੀ ਵਾਸਤੇ ਬੂਹੇ ਤੇ ਰਾਖੀ ਕਰਦਾ ਸਾਰਾ ਦਿਨ, ਮਾਲਕ ਦੇ ਬੂਹੇ ਤੇ ਬੈਠਾ ਰਹਿੰਦਾ ਕਿ ਮੈਨੂੰ ਰੋਟੀ ਮਿਲੇਗੀ, ਇਸ ਕਰਕੇ ਉਹ ਰਾਖੀ ਕਰਦਾ ਹੈ। ਪਾਤਸ਼ਾਹ ਜੀ ਕਹਿੰਦੇ ਮਨੁੱਖ ਦਾ ਵੀ ਇਹੀ ਹਾਲ ਹੈ। ਕਹਿੰਦੇ ਮਨੁੱਖ ਵੀ ਇੱਕ ਮਾਇਆ ਵਾਸਤੇ, ਰੋਟੀ ਵਾਸਤੇ ਕੰਮ ਕਰਦਾ ਨਹੀਂ ਤਾਂ ਕਰਦਾ ਨਹੀਂ ਹੈ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫਰਮਾਨ। ਕਹਿੰਦੇ ਇੱਥੇ ਕਰਨੀ ਜਿਹੜੀ ਹੈ ਕੁੱਤਿਆਂ ਦੀ ਤਰ੍ਹਾਂ ਹੈ, ਮਨੁੱਖ ਦੀ ਕਰਨੀ। ਮੂਰਤ ਤਾਂ ਮਨੁੱਖਾਂ ਲਈ ਹੈ ਪਾਤਸ਼ਾਹ ਜੀ ਕਹਿੰਦੇ, ਪਰ ਗੁਣ ਮਨੁੱਖ ਵਾਲੇ ਨਹੀਂ ਹਨ। ਸਰੀਰ ਮਨੁੱਖ ਦਾ ਮਨੁੱਖ ਵਾਲਾ, ਪਰ ਕਹਿੰਦੇ ਰਤੀ ਜਿੰਨਾ ਮਨੁੱਖ ਹੈ, ਬਾਕੀ ਸਾਰਾ ਬਨੌਟਾਪਨ ਹੈ, ਬਾਕੀ ਕੁੱਤਿਆਂ ਲਈ ਕੰਮ ਹੈ। ਪਾਤਸ਼ਾਹ ਜੀ ਕਹਿੰਦੇ ਮਨੁੱਖ ਦਾ ਤੇ ਸਰੀਰ ਹੈ, ਮੂਰਤ ਹੈ, ਅੰਦਰ ਜਿਹੜੇ ਗੁਣਾਂ ਨੂੰ ਮਨੁੱਖ ਵਾਲੇ ਆਏ ਨਹੀਂ। ਇਹ ਮਹਾਰਾਜ ਜੀ ਕਹਿ ਰਹੇ ਨੇ ਗੁਰੂ ਨਾਨਕ ਪਾਤਸ਼ਾਹ, ਕੋਈ ਬਣਾਉਟੀ ਗੱਲਾਂ ਨਹੀਂ ਸਾਡੀਆਂ ਕਹੀਆਂ ਹੋਈਆਂ। ਪਾਤਸ਼ਾਹ ਜੀ ਕਹਿੰਦੇ ਕਰਨੀ ਕੁੱਤਾ ਦਰ ਫਰਮਾਨ। ਕਹਿੰਦੇ ਦਰ ਤੇ ਬੈਠਾ ਕੁੱਤਾ ਹੋਇਆ ਵੀ ਦੇਖੋ ਇੱਕ ਭੋਜਨ ਵਾਸਤੇ ਉਹ ਮਾਲਕ ਦਾ ਵਫਾਦਾਰ ਬਣਿਆ ਰਹਿੰਦਾ, ਬੂਹੇ ਤੇ ਬਹਿ ਕੇ ਰਾਖੀ ਕਰਦਾ ਸਾਰਾ ਦਿਨ, ਇਸ ਭੋਜਨ ਪਾਏਗਾ ਮਾਲਕ ਮੈਨੂੰ। ਤੇ ਮਹਾਰਾਜ ਜੀ ਕਹਿੰਦੇ ਉਹ ਮਨੁੱਖ ਦਾ ਹਾਲ ਹੈ। ਇਸੇ ਤਰ੍ਹਾਂ ਮਨੁੱਖ ਹੈ, ਕਹਿੰਦੇ ਬਸ ਥੋੜੀ ਜਿਹੀ ਮੂਰਤ ਹੈ ਮਨੁੱਖ ਵਾਲੀ, ਬਾਕੀ ਤੇ ਹੀ ਕੰਮ ਹਨ। ਸਤਿਗੁਰੂ ਜੀ ਕਹਿੰਦੇ ਗੁਰ ਪ੍ਰਸਾਦ ਜਾਣੇ ਮਹਿਮਾਨ। ਤੇ ਮਹਾਰਾਜ ਜੀ ਕਹਿੰਦੇ ਜਿੰਨੇ ਤੇ ਗੁਰੂ ਦੀ ਕਿਰਪਾ ਹੋ ਗਈ ਭਾਈ, ਗੁਰ ਪ੍ਰਸਾਦ ਜਾਣੇ ਮਹਿਮਾਨ, ਕਹਿੰਦੇ ਉਹੀ ਉਹਨੂੰ ਜਾਣ ਲੈਂਦਾ ਹੈ ਜਿਹਦੇ ਤੇ ਗੁਰੂ ਹੱਥ ਰੱਖਦਾ, ਜਿਹਦੇ ਤੇ ਗੁਰੂ ਕਿਰਪਾ ਕਰਦਾ, ਮਿਹਰ ਕਰਦਾ, ਉਹ ਕਲਯੁੱਗ ਦੇ ਵਿੱਚ ਵੀ ਸਤਯੁੱਗ ਵਿੱਚ ਜਿੰਦਾ ਮਨੁੱਖ, ਜਿਹਨੂੰ ਮਹਾਰਾਜ ਜੀ ਦੀ ਮਿਹਰ ਹੋ ਜਾਂਦੀ ਹੈ, ਨਾਮ ਦੀ ਦਾਤ ਜਿਹਦੇ ਚ ਮਹਾਰਾਜ ਨੂੰ ਪ੍ਰਾਪਤ ਹੋ ਜਾਂਦੀ, ਜਿਹਨੂੰ ਹਰੀ ਦੇ ਚਰਨ ਜਿਹਦੇ ਹਿਰਦੇ ਵਿੱਚ ਵਸਦੇ ਹਨ। ਪਾਤਸ਼ਾਹ ਜੀ ਕਹਿੰਦੇ ਉਹਦੀ ਕਿਰਪਾ ਦੇ ਨਾਲ ਉਹ ਸੱਚੇ ਮਾਲਕ ਦਾ ਮਹਾਰਾਜ ਜੀ ਕਹਿੰਦੇ ਮਹਿਮਾਨ ਬਣ ਜਾਂਦਾ, ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਲੀਨ ਹੋ ਜਾਂਦਾ। ਤਾਂ ਕਿਛ ਦਰਗਹਿ ਪਾਵੈ ਮਾਣ। ਤੇ ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਦਰਗਾਹ ਵਿੱਚ ਵੀ ਮਾਣ ਮਿਲਦਾ। ਕਹਿੰਦੇ ਫਿਰ ਦਰਗਾਹ ਵਿੱਚ ਮਾਣ ਮਿਲਣਾ, ਇੱਜ਼ਤ ਮਿਲਣੀ ਹੈ ਜੇ ਗੁਰੂ ਨੂੰ ਪ੍ਰਸੰਨ ਕਰਕੇ ਗੁਰੂ ਦੀ ਕਿਰਪਾ ਲੈ ਲਾਂਗੇ।
ਤੇ ਗੁਰੂ ਨੂੰ ਪ੍ਰਸੰਨ ਕਰਾਂਗੇ, ਗੁਰੂ ਦੀ ਬਾਣੀ ਪੜ੍ਹ ਕੇ, ਗੁਰੂ ਦੇ ਦਰਸ਼ਨ ਕਰਕੇ, ਗੁਰੂ ਦੇ ਗੁਣ ਮੰਨਾਂਗੇ, ਗੁਣ ਧਾਰਨ ਕਰਾਂਗੇ ਤੇ ਗੁਰੂ ਵਿੱਚ ਲੀਨ ਹੋਵਾਂਗੇ। ਫਿਰ ਮਹਾਰਾਜ ਜੀ ਕਹਿੰਦੇ ਲੋਕ ਪਰਲੋਕ ਵਿੱਚ ਹੀ ਮਾਣ ਪਾਵਾਂਗੇ, ਇੱਜ਼ਤ ਪਾਵਾਂਗੇ, ਸਤਿਕਾਰ ਪਾਵਾਂਗੇ। ਇਹ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਕਲਯੁਗ ਦੀਆਂ ਨਿਸ਼ਾਨੀਆਂ ਦੱਸਦੇ ਹੋਏ ਸਾਨੂੰ ਜੀਵਾਂ ਨੂੰ ਬਚਨ ਕਰਦੇ ਹਨ। ਦੇਖੋ ਹਾਲ ਉਸੇ ਤਰ੍ਹਾਂ ਹੀ ਹੈ, ਬਾਣੀ ਸੱਚ ਬੋਲਦੀ ਹੈ, ਅਟੱਲ ਸਚਾਈ ਹੈ। ਹੁਣ ਇਹੀ ਵਰਤਾਰਾ ਵਰਤ ਰਿਹਾ ਹਰ ਪਾਸੇ। ਤਲੀ ਤੇ ਮਾਇਆ ਰੱਖ ਲੋ ਤਾਂ ਸਾਡੇ ਰਿਸ਼ਤੇਦਾਰ ਹਨ, ਸਾਰੇ ਅਫਸਰ ਪਿੱਛੇ ਪਿੱਛੇ ਫਿਰਦੇ ਹਨ, ਦੁਨੀਆ ਪਿੱਛੇ ਫਿਰਦੀ ਹੈ। ਅੱਜ ਮਾਇਆ ਤੋਂ ਹੀ ਨੇ ਅਸੀਂ ਤੇ ਕੋਈ ਪੁੱਛਦਾ ਨਹੀਂ। ਇੱਕੋ ਮਾਲਕ ਹੈ ਸਤਿਗੁਰ, ਜਿਹੜਾ ਮਾਇਆ ਤੋਂ ਬਿਨਾਂ ਪੁੱਛਦਾ ਮਨੁੱਖ। ਸੰਸਾਰੀ ਵਸਤੂਆਂ ਤੋਂ ਮਨੁੱਖ ਉੱਚਾ ਉੱਠਦਾ ਤੇ ਮਾਲਕ ਗਲ ਨਾਲ ਲੈਂਦਾ। ਦੁਨੀਆ ਛੱਡ ਦਿੰਦੀ ਹੈ ਪਰ ਸਤਿਗੁਰੂ ਜੀ ਨਹੀਂ ਛੱਡਦੇ। ਜਦੋਂ ਮਰਜ਼ੀ ਇਹਦੇ ਕੋਲ ਆ ਜਾਈਏ, ਉਹ ਤਰਸ ਕਰਕੇ ਮਿਹਰ ਕਰਦੇ ਹਨ, ਫਿਰ ਵੀ ਗਲ ਨਾਲ ਲਾਉਂਦੇ ਹਨ। ਇਹਦੇ ਤੇ ਵਿਸ਼ਵਾਸ ਸਾਡਾ ਬਣਨਾ ਚਾਹੀਦਾ ਸਤਿਗੁਰਾਂ ਤੇ। ਸਦਾ ਹੀ ਇਹਦੇ ਅੱਗੇ ਝੋਲੀ ਅੱਡੀਏ, ਇਹਦੀ ਦਾਤ ਨੂੰ ਸਦਾ ਹੀ ਸੱਚੇ ਨਾਮ ਨੂੰ ਹਿਰਦੇ ਵਿੱਚ ਵਸਾਈਏ ਤਾਂ ਜ਼ਿੰਦਗੀ ਵਿੱਚ ਪਿਆਰੇ ਸੁੱਖ ਮਾਣਾਂਗੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਨੇਕਾਂ ਭੁੱਲਾਂ ਜੰਨੀਆਂ ਮਹਾਰਾਜ ਸੁਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।